ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਮਸਲੀਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਤੇ ਵਿਦ ਬਾਟਮ ਵਰਕ ਦੇ ਨਾਲ ਰੈਡੀ ਕਰਾਏ ਹੋਏ ਸੂਟ ਹੈ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ। ਆਪਣੇ ਰੈਡੀ ਕਰਾਏ ਹੋਏ ਸੂਟ ਹੈ ਜੀ ਸਾਰੇ ਅੱਜ ਦੇ ਵੀ ਮੇਰੇ, ਤੇ ਪ੍ਰਾਈਸ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ 9:30, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ ਪਲੀਜ਼। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਬਾਕੀ ਆਨਲਾਈਨ ਹੀ ਪੇਮੈਂਟ ਹੈ, ਗੂਗਲ ਪੇ, ਪੇਟੀਐਮ ਦੇ ਥਰੂ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਅਕਾਊਂਟ ਟ੍ਰਾਂਸਫਰ ਵੀ ਤੁਸੀਂ ਕਰ ਸਕਦੇ ਹੋ। ਬਾਕੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਜੇ ਤੁਸੀਂ ਸ਼ਾਪ ਤੇ ਆ ਕੇ ਸੂਟ ਪਿਕ ਕਰਨਾ ਹੈ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋ ਜੀ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੈਕ ਕਲਰ ਦੇ ਵਿੱਚ ਹੈ ਜੀ, ਪਿਓਰ ਮਸਲੀਨ ਦੇ ਵਿੱਚ ਸੂਟ ਹੋਣਗੇ ਔਰ ਇੱਕ ਤੋਂ ਇੱਕ ਸੋਹਣੇ ਪ੍ਰਿੰਟ ਹੋਣਗੇ ਆਪਣੇ ਸੂਟਾਂ ਦੇ। ਅੱਜ ਦਿਆਂ ਦੇ ਮੈਚਿੰਗ ਸੂਟ ਹੋਣਗੇ। ਪਲੇਨ ਬਾਟਮਸ ਤੇ ਆਪਾਂ ਵਰਕ ਕਰਾਇਆ ਹੋਇਆ। ਇਹ ਸ਼ਰਟ ਪੂਰੀ 2.5 ਮੀਟਰ ਦੀ ਸ਼ਰਟ ਹੋਊਗੀ। ਬਹੁਤ ਪਿਆਰਾ ਪ੍ਰਿੰਟ, ਅਟਰੈਕਟਿਵ ਜਿਹੇ ਸੂਟ ਹੈ ਆਪਣੇ ਅੱਜ ਦੇ। ਇਹ ਜਿਵੇਂ ਵਿਦ ਦੁਪੱਟੇ ਵਾਲੇ ਸੂਟ ਹੁੰਦੇ ਪਿਓਰ ਮਸਲੀਨ ਦੇ, ਉਵੇਂ ਉਹਨਾਂ ਤੇ ਆਪਾਂ ਬਾਟਮਸ ਤੇ ਵਰਕ ਕਰਾਇਆ ਹੋਇਆ। ਇਹ ਦੇਖੋ, ਪਿਓਰ ਮਸਲੀਨ ਦੀ ਉਹ ਬਾਟਮ ਹੈ ਨਾਲ, ਤੇ ਬਾਟਮ ਤੇ ਵਰਕ ਕਰਾਇਆ ਆਪਾਂ ਬੜਾ ਸੋਹਣਾ। ਜਿਵੇਂ ਦਾ ਸ਼ਰਟ ਤੇ ਹੈਗਾ ਪ੍ਰਿੰਟ, ਉਹੀ ਟੋਨ ਆਪਾਂ ਰੱਖੀ ਹੈ ਫਲਾਵਰਸ ਦੀ ਵੀ, ਉਵੇਂ ਹੀ ਆਪਾਂ ਵਰਕ ਕਰਾਇਆ ਹੋਇਆ ਹੈ। ਇਹ ਦੇਖੋ, ਇਹ ਬਾਟਮ ਤੇ ਆ ਗਿਆ ਵਰਕ, ਬਹੁਤ ਸੋਹਣਾ। ਤੇ ਨਾਲ ਆਪਾਂ ਦੁਪੱਟਾ ਉਵੇਂ ਹੀ ਰੱਖਿਆ, 2.5 ਮੀਟਰ ਦਾ ਦੁਪੱਟਾ ਜੀ, ਪਿਓਰ ਮਸਲੀਨ ਦਾ ਪ੍ਰਿੰਟਡ ਦੁਪੱਟਾ, ਪਿਓਰ ਮਸਲੀਨ ਦਾ ਪੂਰਾ 2.5 ਮੀਟਰ ਦਾ ਦੁਪੱਟਾ। ਬਾਕੀ ਇੱਕ ਚੋਇਸ ਹੋਰ ਮੈਂ ਦਿੰਨੀ ਆ। ਬਾਕੀ ਜਿਵੇਂ ਤੁਸੀਂ ਐਜ਼ it is ਮੰਗਾਉਣਾ ਹੈ ਸੂਟ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਇਹ ਵਾਲਾ ਸੂਟ ਐਵੇਂ 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਤੁਸੀਂ ਐਵੇਂ ਮੰਗਾਉਣਾ ਤਾਂ ਵੀ ਮੰਗਾ ਸਕਦੇ ਹੋ। ਜੇ ਤੁਸੀਂ ਦੁਪੱਟੇ ਤੇ ਕੱਟ ਵਰਕ, ਇਹ ਤਾਂ ਨਹੀਂ ਕਰਵਾਇਆ ਵੀ ਕਈ ਕਟਾਵ ਨਹੀਂ ਪਸੰਦ ਕਰਦੇ, ਜਾਂ ਤੁਸੀਂ ਕੋਈ ਲੇਸਿਸ ਦੀ ਡਿਜ਼ਾਈਨਿੰਗ ਕਰਾਉਣੀ ਹੈ, ਹਰ ਦੁਪੱਟੇ ਤੇ ਵੀ ਉਹੀ ਲੇਸ ਲੱਗ ਜਾਂਦੀ ਹੈ ਜੀ। ਬਾਕੀ ਜਿਨ੍ਹਾਂ ਨੇ ਕੋਈ ਕੱਟ ਵਰਕ ਕਰਵਾ ਕੇ, ਉਹ ਐਕਸਟਰਾ ਚਾਰਜਿਸ ਦੱਸ ਦਾਂਗੇ। ਕੱਟ ਵਰਕ ਕਰਾ ਕੇ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਜ਼ it is suit ਮੰਗਾਉਣਾ ਤਾਂ 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ ਵਿਦ ਬਾਟਮ ਵਰਕ ਦੇ ਨਾਲ ਪਿਓਰ ਮਸਲੀਨ ਦੇ ਵਿੱਚ ਸੂਟ ਹੈ ਜੀ ਇਹ ਆਪਣਾ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ 3200 ਪ੍ਰਾਈਸ ਦੇ ਨਾਲ। ਇਹਦੇ ਹੁਣ ਮੈਂ ਤੁਹਾਨੂੰ ਕਲਰ ਦਿਖਾਨੀ ਆ, ਬੜੇ ਸੋਹਣੇ ਸੋਹਣੇ ਕਲਰ ਹੈ। ਇਹ ਪਹਿਲਾ ਬਲੈਕ ਕਲਰ ਦੇ ਵਿੱਚ ਸੀਗਾ ਆਪਣਾ ਸੂਟ। ਹੁਣ ਨੈਕਸਟ ਦਿਖਾਨੀ ਆ, ਕਈਆਂ ਨੂੰ ਡਾਰਕ ਕਲਰ ਵਧੀਆ ਲੱਗਦੇ ਹੁੰਦੇ ਆ, ਸਭ ਤਰ੍ਹਾਂ ਦੇ ਆਪਾਂ ਰੰਗ ਲਿਆਣੇ ਹੁੰਦੇ ਆ। ਨੈਕਸਟ ਹੈਗਾ ਫਰੋਜ਼ੀ ਕਲਰ, ਬੜਾ ਜਿਹੜਾ ਪ੍ਰੋਪਰ ਫਰੋਜ਼ੀ ਕਲਰ ਹੁੰਦਾ, ਬਹੁਤ ਸੋਹਣਾ ਜਿਹਾ ਗਰਮੀਆਂ ਦੇ ਅਕੋਰਡਿੰਗ, ਉਹ ਵਾਲਾ ਕਲਰ ਹੈ। ਇਹ ਦੇਖੋ ਕਿੰਨਾ ਪਿਆਰਾ ਫਰੋਜ਼ੀ ਕਲਰ ਹੈ, ਬਹੁਤ ਪਿਆਰਾ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਸੂਟਾਂ ਦਾ। ਪਿਓਰ ਮਸਲੀਨ ਦੇ ਵਿੱਚ ਸੂਟ ਹੈ। ਇਹ ਦੇਖੋ, ਬੜੇ ਪਿਆਰੇ ਪ੍ਰਿੰਟ ਦੇ ਨਾਲ, ਬਹੁਤ ਪਿਆਰਾ। ਤੇ ਪਿਓਰ ਮਸਲੀਨ ਦੀ ਉਹ ਬਾਟਮ ਹੈ ਜੀ ਨਾਲ ਹਰੇਕ ਸੂਟ ਦੇ ਨਾਲ ਸੇਮ ਫੈਬਰਿਕ ਦੇ ਵਿੱਚ ਹੀ ਤੇ ਬਾਟਮ ਤੇ ਵਰਕ ਹੈ ਜੀ। ਇਹ ਬਾਟਮ ਤੇ ਵਰਕ ਆ ਗਿਆ, ਬਹੁਤ ਪਿਆਰਾ ਵਰਕ ਹੈ ਬਾਟਮਸ ਤੇ। ਇਹ ਦੇਖੋ, ਬਹੁਤ ਸੋਹਣਾ ਵਰਕ ਬਾਟਮ ਤੇ ਹੈ ਤੇ ਨਾਲ ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ, ਫੁੱਲ ਲੈਂਥ ਦੇ ਵਿੱਚ ਦੁਪੱਟਾ। ਪੂਰੀ ਚੌੜਾਈ ਵੀ ਦੇਖ ਸਕਦੇ ਹੋ ਤੁਸੀਂ। ਜਿਹੜੀ ਪਿਓਰ ਮਸਲੀਨ ਹੁੰਦੀ ਹੈ, ਇੱਥੇ ਤੋਂ ਪਤਾ ਚੱਲ ਜਾਂਦਾ ਵੀ ਦੁਪੱਟਾ ਪੂਰਾ ਖੁੱਲਾ ਦੁਪੱਟਾ ਹੁੰਦਾ ਜੀ। 3200 ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਬਾਕੀ ਹਲਕੀ ਫੁਲਕੀ ਕੋਈ ਲੇਸਿਸ ਦੀ ਡਿਜ਼ਾਈਨਿੰਗ ਆਪਾਂ ਸ਼ਰਟ ਤੇ ਕਰਾਂਗੇ, ਉਵੇਂ ਹੀ ਦੁਪੱਟੇ ਦੀ ਫਿਨਿਸ਼ਿੰਗ ਹੋ ਜਾਣੀ ਹੈ। ਬਾਕੀ ਜਿਨ੍ਹਾਂ ਨੇ ਕੱਟ ਵਰਕ ਕਰਾਉਣਾ ਤਾਂ ਵੀ ਤੁਸੀਂ ਕਰਵਾ ਸਕਦੇ ਹੋ। 3200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। 3200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਡਿਜ਼ਾਈਨ ਦਿਖਾਉਂਦੇ ਆ ਇਹਦੇ ਵਿੱਚ। ਨੈਕਸਟ ਹੈਗਾ ਪਿਸਤਾ ਕਲਰ। ਪਿਸਤਾ ਕਲਰ ਹੈ ਸੇਮ ਦੇ ਵਿੱਚ ਹੀ, ਬਹੁਤ ਪਿਆਰੇ। ਮੇਨ ਗੱਲ ਹੈ ਇੱਕ ਤਾਂ ਪ੍ਰਿੰਟ ਬਹੁਤ ਸੋਹਣੇ ਪਿਓਰ ਮਸਲੀਨ ਦੇ ਵਿੱਚ। ਕੋਈ ਹੁਣ ਆਪਾਂ ਨੂੰ ਜਿਵੇਂ ਫੰਕਸ਼ਨ ਆ ਜਾਂਦਾ ਗਰਮੀਆਂ ਦੇ ਵਿੱਚ, ਜ਼ਿਆਦਾ ਆਪਾਂ ਨੂੰ ਭੜਕੀਲੇ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ, ਤਾਂ ਐਵੇਂ ਦੇ ਸੂਟ ਬਹੁਤ ਅੱਛੇ ਰਹਿੰਦੇ ਆ। ਦੇਖੋ, ਪਿਸਤਾ ਕਲਰ ਦੇ ਵਿੱਚ ਹੈ ਪ੍ਰਿੰਟ, ਇਹਦਾ ਵੀ ਬਹੁਤ ਪਿਆਰਾ ਪ੍ਰਿੰਟ ਹੈ। ਬਾਟਮ ਤੇ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ ਹੈ। ਮੈਂ ਇੱਕ ਸਾਈਡ ਦਾ ਦਿਖਾ ਰਹੀ ਹਾਂ, ਇਹ ਦੋਨੋਂ ਸਾਈਡ ਸੇਮ ਵਰਕ ਹੈ ਜੀ, ਕਿਉਂਕਿ ਸਾਰਾ ਫਿਰ ਖੋਲਣਾ ਮੁਸ਼ਕਿਲ ਹੋ ਜਾਂਦਾ। ਦੇਖੋ, ਬਾਟਮ ਤੇ ਵਰਕ ਆ ਗਿਆ ਤੇ ਪਿਓਰ ਮਸਲੀਨ ਦਾ ਦੁਪੱਟਾ ਹੈ ਜੀ ਨਾਲ, ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ 2.5 ਮੀਟਰ ਦਾ। ਬਹੁਤ ਪਿਆਰੇ ਸੂਟ ਪਿਓਰ ਮਸਲੀਨ ਦੇ ਵਿੱਚ 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ ਪਿਓਰ ਮਸਲੀਨ ਦੇ ਵਿੱਚ ਬਾਟਮ ਵਰਕ ਦੇ ਨਾਲ ਬਹੁਤ ਪਿਆਰੇ ਸੂਟ ਹੈ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਲਵੈਂਡਰ ਕਲਰ ਦੇ ਵਿੱਚ ਹੈ ਜੀ, light purple colour, lavender colour ਦੇ ਵਿੱਚ। ਦੇਖੋ, ਬਹੁਤ ਪਿਆਰਾ ਸੂਟ ਹੈ। ਲਾਈਟ ਪਰਪਲ ਕਲਰ ਹੈ, ਲਵੈਂਡਰ ਕਲਰ, ਬਹੁਤ ਸੋਹਣਾ ਪ੍ਰਿੰਟ ਹੈ। ਸੂਟ ਹੈ ਹੀ ਆਪਣੇ ਆਪ ਚ ਸਾਰੇ ਕਲਰ ਬਹੁਤ ਸੋਹਣੇ ਕਲਰ, ਇੱਕ ਇੱਕ ਕਲਰ ਚੁਣ ਕੇ ਲਿਆਂਦਾ ਹੋਇਆ ਆਪਣਾ। ਤੇ ਨਾਲ ਹੈਗੀ ਇਸ ਦੇ ਪਿਓਰ ਮਸਲੀਨ ਦੀ ਬਾਟਮ ਵਰਕ ਦੇ ਨਾਲ। ਇਹ ਦੇਖੋ ਕਿੰਨਾ ਪਿਆਰਾ ਵਰਕ ਹੈ ਬਾਟਮ ਤੇ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ।
ਤੇ ਪਿਓਰ ਮਸਲੀਨ ਦਾ ਦੁਪੱਟਾ ਨਾਲ, ਪੂਰਾ 2.5 ਮੀਟਰ ਦਾ ਦੁਪੱਟਾ ਹੈ। ਕਲਰ ਬਹੁਤ ਜ਼ਿਆਦਾ ਸੋਹਣੇ ਕਲਰ ਹੈ ਸਾਰੇ ਸੂਟਾਂ ਦੇ, ਆਪਣੀ ਜਗ੍ਹਾ ਬਹੁਤ ਪਿਆਰੇ ਕਲਰ। ਬਹੁਤ ਸੋਹਣਾ ਸੂਟ ਹੈ। 3200 ਪ੍ਰਾਈਸ ਹੈ ਜੀ, 3200 ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ cream colour, off white colour ਹੈ ਜੀ, ਬੜਾ ਸੋਹਣਾ ਕਰੀਮ। ਇਹਦੇ ਵਿੱਚ ਹੀ ਸੇਮ ਦੇ ਵਿੱਚ ਪ੍ਰਿੰਟ ਇੱਕ ਹੀ ਹੈ, ਸੇਮ ਪ੍ਰਿੰਟ ਦੇ ਵਿੱਚ ਹੀ ਸੂਟ ਹੈ। ਸਾਰੇ ਆਪਾਂ ਬਾਟਮ ਵਰਕ ਦੇ ਨਾਲ ਰੈਡੀ ਕੀਤੇ ਹੋਏ ਆ। ਆਫ ਵਾਈਟ ਹੈ, ਕਰੀਮ ਕਲਰ। ਕਰੀਮ ਦੀ ਵੀ ਅਲੱਗ ਹੀ ਗ੍ਰੇਸ ਹੁੰਦੀ ਹੈ ਜੀ, ਜਿਹੜਾ ਹੁਣ ਗਰਮੀਆਂ ਦੇ ਵਿੱਚ ਇਹਨਾਂ ਸੂਟਾਂ ਦੀ। ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਕਰਾਇਆ ਇਹਦੇ, ਬਹੁਤ ਪਿਆਰਾ ਵਰਕ ਬਾਟਮ ਤੇ ਹੈ ਤੇ ਨਾਲ ਪਿਓਰ ਮਸਲੀਨ ਦਾ ਹੀ ਦੁਪੱਟਾ। ਦੁਪੱਟੇ ਪੂਰੇ 2.5 ਮੀਟਰ ਦੇ ਦੁਪੱਟੇ ਆ ਜੀ ਸਾਰੇ ਸੂਟਾਂ ਦੇ ਨਾਲ। ਪੂਰੀ ਚੌੜਾਈ ਦੇ ਵਿੱਚ, ਪੂਰੀ ਚੌੜਾਈ ਹੈ ਜੀ ਦੁਪੱਟਿਆਂ ਦੀ ਵੀ। ਬਹੁਤ ਗ੍ਰੇਸਫੁਲ ਸੂਟ, ਬਹੁਤ ਸੋਹਣੇ ਸੂਟ ਹੈ ਜੀ। ਇਹ ਦੇਖੋ ਕਿੰਨੀ ਪਿਆਰੀ ਲੁੱਕ ਹੈ ਸੂਟ ਦੀ। 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਮਸਟਰਡ ਕਲਰ ਦੇ ਵਿੱਚ, ਬੜਾ ਸੋਹਣਾ ਜਿਹਾ ਮਸਟਰਡ ਹੈ। ਯੈਲੋ ਕੋਈ ਭੜਕਵਾਂ ਜਿਹਾ ਯੈਲੋ ਨਹੀਂ ਹੈਗਾ, ਮਸਟਰਡ ਟੋਨ ਤੇ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਬਹੁਤ ਸੋਹਣਾ ਕਲਰ ਹੈ ਮਸਟਰਡ ਕਲਰ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ ਪ੍ਰਿੰਟ, ਜਦੋਂ ਤੁਸੀਂ ਵੀਅਰ ਕਰੋਗੇ ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹਨਾਂ ਸੂਟਾਂ ਦਾ। ਤੇ ਨਾਲ ਹੈਗਾ ਪਿਓਰ ਮਸਲੀਨ ਦਾ, ਇਹ ਦੇਖੋ ਪਿਓਰ ਮਸਲੀਨ ਦੀ ਬਾਟਮ ਹੈ ਜੀ ਨਾਲ, ਬਾਟਮ ਤੇ ਵਰਕ। ਬਹੁਤ ਸੋਹਣੇ ਸੂਟ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਇਹ ਸਾਰੇ ਆਪ ਬਾਟਮ ਤੇ ਵਰਕ ਕਰਾਇਆ ਹੋਇਆ ਆਪਾਂ। ਬਹੁਤ ਪਿਆਰੇ ਸੂਟ ਹੈ, ਪਿਓਰ ਮਸਲੀਨ ਦੇ ਹੀ ਦੁਪੱਟੇ ਆ ਨਾਲ, ਪੂਰਾ ਪਿਓਰ ਮਸਲੀਨ ਦਾ ਸੂਟ ਹੈ ਜੀ ਸਾਰਾ ਇਹ। ਬਹੁਤ ਪਿਆਰਾ ਸੂਟ, 3200 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਹੁਣ ਮੈਂ ਤੁਹਾਨੂੰ ਨੈਕਸਟ ਸੂਟ ਦਿਖਾਨੀ ਹੈ। ਪਿਓਰ ਔਰਗੈਂਜ਼ਾ ਤੇ ਸੂਟ ਬਣਾਇਆ ਹੋਇਆ ਆਪਾਂ। ਇਹ ਸ਼ਰਟ ਔਰਗੈਂਜ਼ਾ ਦੀ ਆ, ਪਿਓਰ ਔਰਗੈਂਜ਼ਾ ਤੇ ਸ਼ਰਟ ਹੈ। ਪ੍ਰਿੰਟ ਦੇਖੋ ਸ਼ਰਟ ਦਾ ਕਿੰਨਾ ਪਿਆਰਾ ਹੈ, ਬਹੁਤ ਸੋਹਣਾ ਪੀਚ ਬੇਸ ਪੀਚ ਹੈ ਜੀ ਸ਼ਰਟ ਦਾ। ਤੇ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ, ਨਾ ਤਾਂ ਦੇਖੋ ਪ੍ਰਿੰਟ ਜ਼ਿਆਦਾ ਵੱਡਾ ਨਾ ਛੋਟਾ। ਪਿਓਰ ਔਰਗੈਂਜ਼ਾ ਦੇ ਵਿੱਚ, ਬਿਲਕੁਲ ਪਿਓਰ ਔਰਗੈਂਜ਼ਾ। ਸ਼ਰਟ ਪ੍ਰਿੰਟਡ ਆ ਗਈ ਆਪਣੀ। ਇਸ ਦੇ ਨਾਲ ਆਪਾਂ ਕਰੇਪ ਦੀ ਬਾਟਮ ਲਾਈ ਹੈ ਜੀ ਨਾਲ, ਕਰੇਪ ਦੀ ਬਾਟਮ। ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਬਾਟਮ ਤੇ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ।
ਬਾਟਮ ਤੇ ਵਰਕ ਆ ਗਿਆ ਤੇ ਇਸ ਦੇ ਨਾਲ ਆਪਾਂ ਟੈਬੀ ਦਾ ਦੁਪੱਟਾ ਕਰਾਇਆ, ਪਿਓਰ ਟੈਬੀ ਸਿਲਕ ਦਾ, ਟਾਈ ਐਂਡ ਡਾਈ ਦੇ ਵਿੱਚ। ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਕਰਵਾਇਆ, ਬਹੁਤ ਪਿਆਰਾ। ਜਿਹੜੇ ਜਿਹੜੇ ਕਲਰ ਆਪਾਂ ਯੂਜ਼ ਕੀਤੇ ਹੋਏ ਆ ਉਹਦੇ ਵਿੱਚ, ਵਰਕ ਦੇ ਵਿੱਚ, ਉਹੀ ਇਹਦੇ ਵਿੱਚ ਆਪਾਂ ਯੂਜ਼ ਕੀਤੇ ਆ ਦੁਪੱਟੇ ਦੇ ਵਿੱਚ। ਟਾਈ ਐਂਡ ਡਾਈ ਦੇ ਵਿੱਚ ਪੂਰਾ 2.5 ਮੀਟਰ ਦਾ ਦੁਪੱਟਾ। 3500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 3500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਟਾਈ ਐਂਡ ਡਾਈ ਦੁਪੱਟੇ ਦੇ ਨਾਲ। ਇਹ ਬਹੁਤ ਪਿਆਰਾ ਸੂਟ ਹੈ ਵੀ। ਇਹ ਪਿਓਰ ਔਰਗੈਂਜ਼ਾ ਤੇ ਕਰੇਪ ਦੀ ਬਾਟਮ ਨਾਲ ਹੈ ਜੀ। ਪਿਓਰ ਟੈਬੀ ਦਾ ਦੁਪੱਟਾ ਲਾਇਆ ਆਪਾਂ ਨਾਲ ਟਾਈ ਐਂਡ ਡਾਈ ਦੇ ਵਿੱਚ। 3500 ਪ੍ਰਾਈਸ ਹੈ, 3500 ਪ੍ਰਾਈਸ ਦੇ ਨਾਲ। ਨੈਕਸਟ ਇਹਦੇ ਵਿੱਚ ਸੇਮ ਦੇ ਵਿੱਚ ਹੀ ਹੈਗਾ ਫਰੋਜ਼ੀ ਕਲਰ। ਸੇਮ ਦੇ ਵਿੱਚ ਹੀ ਹੈ ਫਰੋਜ਼ੀ ਕਲਰ, ਥੋੜਾ ਗ੍ਰੀਨਿਸ਼ ਟੋਨ ਤੇ ਫਰੋਜ਼ੀ ਹਲਕਾ ਜਿਹਾ। ਬਹੁਤ ਪਿਆਰਾ ਫਰੋਜ਼ੀ ਕਲਰ ਹੈ। ਪ੍ਰਿੰਟ ਦੇਖੋ, ਪਹਿਲਾਂ ਤਾਂ ਬਹੁਤ ਪਿਆਰਾ ਲੱਗਣਾ ਇਹ ਸੂਟ ਪਾਇਆ ਹੋਇਆ, ਕਿਉਂਕਿ ਪ੍ਰਿੰਟ ਬਹੁਤ ਜ਼ਿਆਦਾ ਅਟਰੈਕਟਿਵ ਜਿਹੇ ਪ੍ਰਿੰਟ ਹੈ ਆਪਣੇ। ਤੇ ਨਾਲ ਹੈਗੀ ਹੈ ਬਾਟਮ, ਇਹ ਬਾਟਮ ਤੇ ਵਰਕ ਆ ਗਿਆ। ਕਰੇਪ ਦੀ ਬਾਟਮ ਹੈ ਜੀ ਨਾਲ, ਬਾਟਮ ਤੇ ਬਹੁਤ ਸੋਹਣਾ ਵਰਕ ਹੈ ਤੇ ਨਾਲ ਪਿਓਰ ਟੈਬੀ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। ਦੁਪੱਟਾ ਕਿੰਨਾ ਪਿਆਰਾ, ਪੂਰਾ ਟਾਈ ਐਂਡ ਡਾਈ ਦੁਪੱਟਾ ਕਰਾਇਆ ਹੋਇਆ ਸਾਰਾ ਆਪਾਂ ਸੇਮ ਕਲਰ ਪਵਾ ਕੇ। ਬਹੁਤ ਸੋਹਣਾ ਸੂਟ ਹੈ, ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਸੂਟ ਦਾ। 3500 ਪ੍ਰਾਈਸ ਹੈ ਜੀ, 3500 ਪ੍ਰਾਈਸ ਹੈ। ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਔਰਗੈਂਜ਼ਾ ਦੇ ਵਿੱਚ ਕਰੇਪ ਦੀ ਬਾਟਮ ਦੇ ਨਾਲ ਵਿਦ ਵਰਕ, 3500 ਪ੍ਰਾਈਸ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ। ਇਹ ਆਪਾਂ ਸਿਰਫ ਸ਼ਰਟ ਤੇ ਦੁਪੱਟਾ ਰੈਡੀ ਕੀਤੇ ਆ ਟਿਸਟਾ ਬ੍ਰਾਂਡ ਦੇ, ਕ੍ਰਸ਼ ਕਾਟਨ ਦੇ ਸੂਟ ਹੈ ਜੀ ਟਿਸਟਾ ਬ੍ਰਾਂਡ ਦੇ। ਇਹਨੂੰ ਚਾਹੇ ਤੁਸੀਂ ਲਾਈਨਿੰਗ ਸ਼ਰਟ ਨੂੰ ਲਵਾਓ, ਚਾਹੇ ਨਾ ਲਵਾਓ, ਤੁਹਾਡੀ ਚੁਆਇਸ ਹੈ ਜੀ, ਆਪਣੀ ਚੁਆਇਸ ਦੇ ਅਕੋਰਡਿੰਗ। ਤੇ ਇਹ ਟਿਸਟਾ ਬ੍ਰਾਂਡ ਦੀ ਹੈ ਜੀ ਸ਼ਰਟ। ਇਹ ਦੇਖੋ ਕਿੰਨੀ ਪਿਆਰੀ। ਇਹ ਕੱਪੜਾ ਹੀ ਥੋੜਾ ਜਿਹਾ ਮਹਿੰਗਾ, ਨਿਊ ਫੈਬਰਿਕ ਆਇਆ ਜੀ ਟਿਸਟਾ ਬ੍ਰਾਂਡ ਦਾ, ਕ੍ਰਸ਼ ਕਾਟਨ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ ਖਿੜਮਾ ਜਿਹਾ ਯੈਲੋ ਹੈ। ਪਿਓਰ ਕ੍ਰਸ਼ ਕਾਟਨ ਦੇ ਵਿੱਚ ਟਿਸਟਾ ਬ੍ਰਾਂਡ ਦੀ ਸ਼ਰਟ ਹੈ ਜੀ, ਕੰਨੀ ਤੇ ਹਮੇਸ਼ਾ ਮੈਂਸ਼ਨ ਹੁੰਦਾ। ਤੇ ਇਸ ਦੇ ਨਾਲ ਆਪਾਂ ਪਿਓਰ ਬਰਬਰੀ ਦਾ ਦੁਪੱਟਾ ਲਗਾਇਆ ਪੂਰਾ 2.5 ਮੀਟਰ ਦਾ ਤੇ ਦੁਪੱਟੇ ਤੇ ਟਾਈ ਐਂਡ ਡਾਈ ਕਰਵਾਈ ਆ। ਇਹ ਦੇਖੋ, ਟਾਈ ਐਂਡ ਡਾਈ ਦੁਪੱਟੇ ਦੇ ਵਿੱਚ ਲਹਿਰੀਆ ਪਵਾਇਆ ਹੋਇਆ, ਬਹੁਤ ਸੋਹਣਾ ਦੁਪੱਟੇ 'ਚ। ਜਿਵੇਂ ਆਪਣੇ ਇਹਦੇ ਵਿੱਚ ਕਰੀਮ ਤੇ ਮਜੰਟਾ ਫੁੱਲ ਜ਼ਿਆਦਾ ਹੋਇਆ, ਉਸੇ ਤਰ੍ਹਾਂ ਆਪਾਂ ਕਰੀਮ ਤੇ ਮਜੰਟਾ ਪਵਾਇਆ ਯੈਲੋ ਦੇ ਨਾਲ। ਪੂਰਾ 2.5 ਮੀਟਰ ਦਾ ਦੁਪੱਟਾ ਹੈ। ਇਹ ਟਿਸਟਾ ਬ੍ਰਾਂਡ ਦੀ ਸ਼ਰਟ ਹੈ ਤੇ ਨਾਲ ਹੈਗਾ ਆਪਣਾ ਪਿਓਰ ਬਰਬਰੀ ਦਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ ਸ਼ਰਟ ਦੁਪੱਟੇ ਦਾ। ਜੇ ਤਾਂ ਤੁਸੀਂ ਸ਼ਰਟ ਦੁਪੱਟਾ ਲੈਣਾ, ਕਈ ਵਾਰ ਆਪਣੇ ਕੋਲ ਕਰੀਮ ਜਾਂ ਸਕਿਨ ਬਾਟਮ ਹੁੰਦੀ ਹੈ, ਤਾਂ ਆਪਾਂ ਇਹ ਲੈ ਸਕਦੇ ਹੋ ਤੁਸੀਂ 2500 ਦੇ ਵਿੱਚ। ਜਿਨ੍ਹਾਂ ਨੇ ਨਾਲ ਵਿਦ ਬਾਟਮ, ਚਿਕਨ ਬਾਟਮ ਵਗੈਰਾ ਲਗਾ ਕੇ ਮੰਗਾਉਣੀ ਆ, ਤਾਂ ਤੁਸੀਂ ਉਹਦੇ ਅਕੋਰਡਿੰਗ ਮੈਨੂੰ ਪ੍ਰਾਈਸ ਪੁੱਛ ਸਕਦੇ ਹੋ, ਜਾਂ ਫਿਰ ਕਿਸੇ ਨੇ ਨਾਲ ਬਾਟਮ ਤੇ ਵਰਕ ਕਰਾ ਕੇ ਮੰਗਾਉਣਾ ਤਾਂ ਵੀ ਤੁਹਾਡੀ ਚੋਇਸ ਹੈ। ਵੀ ਕਈਆਂ ਨੂੰ ਹੁੰਦਾ, ਦੇਖੋ ਇਹ ਆਪਾਂ ਸ਼ਰਟ ਦੁਪੱਟਾ ਮੈਂ ਤਾਂ ਬਣਵਾਏ ਆ, ਕਈਆਂ ਨੂੰ ਹੁੰਦਾ ਆਪਣੇ ਅਕੋਰਡਿੰਗ ਆਪਾਂ ਸਲਵਾਰਾਂ, ਕਿਸੇ ਨੇ ਭਾਰੀ ਸਲਵਾਰ ਪਾਉਣੀ ਹੈ, ਕਿਸੇ ਨੇ ਹਲਕੀ ਪਾਉਣੀ ਹੈ, ਉਹਦੇ ਅਕੋਰਡਿੰਗ ਫਿਰ ਆਪਾਂ ਕੱਪੜਾ ਲੈ ਲਾਂਗੇ। ਜਿਨ੍ਹਾਂ ਨੇ ਪੂਰੀਆਂ ਹੈਵੀ ਸਲਵਾਰਾਂ ਬਣਵਾਉਣੀਆਂ ਤਾਂ ਵੀ ਤੁਸੀਂ ਬਣਵਾ ਸਕਦੇ ਹੋ ਜਿਨ੍ਹਾਂ ਦੇ ਨਾਲ। ਇਹ ਯੈਲੋ ਕਲਰ ਦੇ ਵਿੱਚ ਆ ਗਿਆ, ਟਿਸਟਾ ਬ੍ਰਾਂਡ ਦੇ ਹੋਣਗੇ ਇਹ ਸ਼ਰਟ ਦੁਪੱਟਾ। ਇਹ ਸਿਰਫ ਉਹਨਾਂ ਲਈ ਆਪਾਂ ਰੈਡੀ ਕਰੀ ਆ ਜਿਨ੍ਹਾਂ ਨੂੰ ਹੈਵੀ ਬਾਟਮਸ ਚਾਹੀਦੀਆਂ, ਕਿਸੇ ਨੇ 4 ਮੀਟਰ ਦੀ ਬਣਵਾਉਣੀ ਹੈ, 3 ਮੀਟਰ ਦੀ, ਜਾਂ ਬਿਲਕੁਲ ਸਿੰਪਲ ਪਲਾਜ਼ੋ, ਜੋ ਵੀ ਕੁਝ ਬਣਾਉਣਾ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ, ਜਾਂ ਫਿਰ ਕਈਆਂ ਕੋਲ ਬਾਟਮ ਹੈਗੀਆਂ ਆਪਣੇ ਕੋਲ ਹਨਾ, ਤਾਂ ਵੀ ਤੁਸੀਂ ਲੈ ਸਕਦੇ ਹੋ ਜੀ। ਇਹ ਦੇਖੋ, ਬੜਾ ਸੋਹਣਾ ਬਲੂ ਗ੍ਰੇ ਕਲਰ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਟਿਸਟਾ ਬ੍ਰਾਂਡ ਦੀ ਸ਼ਰਟ ਹੈ ਜੀ ਕ੍ਰਸ਼ ਕਾਟਨ ਦੇ ਵਿੱਚ, ਤੇ ਨਾਲ ਹੈਗਾ ਬਰਬਰੀ ਕਾਟਨ ਦਾ ਦੁਪੱਟਾ। ਇਹ ਵੀ ਦੁਪੱਟਾ ਇੰਨਾ ਲਾਈਟ weight ਰਹਿੰਦਾ, ਬਿਲਕੁਲ ਫਿਸਲਦਾ ਨਹੀਂ ਹੈਗਾ। ਟਾਈ ਐਂਡ ਡਾਈ ਦੇ ਵਿੱਚ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਟਾਈ ਐਂਡ ਡਾਈ ਕਰੀ ਹੈ। ਇਹਦੇ ਨਾਲ ਵੀ ਕਰੀਮ ਬਾਟਮ ਵੀ ਲੈ ਸਕਦੇ ਹੋ ਤੁਸੀਂ, ਸਕਿਨ ਬਾਟਮ ਵੀ ਚੱਲ ਸਕਦੀ ਹੈ, ਉਹ ਤੁਹਾਡੀ ਚੋਇਸ ਹੈ ਜੀ, ਤੁਸੀਂ ਕਿਵੇਂ ਦੀ ਬਾਟਮ ਬਣਾਉਣੀ ਹੈ ਉਸ ਦੇ ਅਕੋਰਡਿੰਗ ਆਪਾਂ ਬਾਟਮ ਲਗਾ ਦਾਂਗੇ ਨਾਲ। 2500 ਪ੍ਰਾਈਸ ਹੈ ਜੀ ਸ਼ਰਟ ਦੁਪੱਟੇ ਦਾ। ਨੈਕਸਟ ਹੈਗਾ ਇਹਦੇ ਵਿੱਚ ਡਾਰਕ ਗ੍ਰੇ ਕਲਰ। ਪ੍ਰਿੰਟ ਸਾਰੇ ਅਲੱਗ-ਅਲੱਗ ਹੈ, ਸਿਰਫ ਮੈਂ ਸ਼ਰਟ ਦੁਪੱਟਾ ਹੀ ਆਪਣੇ ਤਿਆਰ ਕਰਵਾਏ ਆ, ਬਾਕੀ ਡਿਜ਼ਾਈਨਿੰਗ ਜਿਵੇਂ ਤੁਸੀਂ ਕਹੋਗੇ ਉਵੇਂ ਦੀ ਡਿਜ਼ਾਈਨਿੰਗ ਆਪਾਂ ਕਰ ਲਾਂਗੇ। ਮੇਨ ਗੱਲ ਹੈ ਪ੍ਰਿੰਟ ਹੈ ਬਹੁਤ ਪਿਆਰਾ, ਟਿਸਟਾ ਬ੍ਰਾਂਡ ਦਾ ਹੈਗਾ ਫੈਬਰਿਕ, ਬਹੁਤ ਫਾਈਨ ਫੈਬਰਿਕ ਹੈ ਜੀ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ, ਜਿੰਨੀਆਂ ਮਰਜ਼ੀ ਹੈਵੀ ਬਾਟਮਸ ਤੁਸੀਂ ਲਵਾ ਸਕਦੇ ਹੋ ਇਹਨਾਂ ਦੇ ਨਾਲ। ਤੇ ਨਾਲ ਹੈਗਾ ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਗ੍ਰੇ ਕਲਰ ਦੇ ਵਿੱਚ, ਟਾਈ ਐਂਡ ਡਾਈ ਦੇ ਵਿੱਚ ਦੁਪੱਟੇ 2.5 ਮੀਟਰ ਦੇ, ਤੇ ਦੁਪੱਟਿਆਂ ਦੀ ਚੌੜਾਈ ਵੀ ਪੂਰੀ ਹੈ। ਇਹ ਦੇਖੋ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਬਹੁਤ ਪਿਆਰਾ। ਇਹਦੇ ਨਾਲ ਵੀ ਜਿਵੇਂ ਦੀ ਮਰਜ਼ੀ ਤੁਸੀਂ ਬਾਟਮ ਰੈਡੀ ਕਰਵਾ ਸਕਦੇ ਹੋ। ਚਿਕਨ ਦੀਆਂ ਬਾਟਮਸ ਚਾਹੇ ਤੁਸੀਂ ਜਿੰਨੀਆਂ ਮਰਜ਼ੀ ਹੈਵੀ ਬਾਟਮ, ਜਿੰਨਾ ਕੱਪੜਾ ਕਹੋਗੇ ਉਸ ਅਕੋਰਡਿੰਗ ਆਪਾਂ ਨਾਲ ਕੱਪੜਾ ਦੇ ਦਾਂਗੇ ਜੀ, ਜਿੰਨੀ ਮਰਜ਼ੀ ਕੱਟ ਤੁਸੀਂ ਬਾਟਮ ਦੀ ਲੈਣੀ ਹੈ। 2500 ਪ੍ਰਾਈਸ ਹੈ ਜੀ ਸ਼ਰਟ ਦੁਪੱਟੇ ਦਾ। ਤੇ ਨੈਕਸਟ ਹੈਗਾ ਬੜਾ ਸੋਹਣਾ ਕਰੀਮ, ਬਹੁਤ ਪਿਆਰਾ ਮਲਟੀ ਕਲਰ ਦੇ ਵਿੱਚ। ਇਹਦੇ ਵਿੱਚ ਹੈਗਾ ਚਾਹੇ ਤੁਹਾਡੇ ਕੋਲ ਕਰੀਮ ਬਾਟਮ ਹੈਗੀ ਹੈ ਉਹ ਵੀ ਤੁਸੀਂ ਲਾ ਸਕਦੇ ਹੋ, ਜੇ ਤੁਹਾਡੇ ਕੋਲ ਪਿੰਕ ਬਾਟਮ ਹੈਗੀ ਹੈ, ਪਿੰਕ ਬਾਟਮ ਨਾਲ ਵੀ ਇਹ ਬਹੁਤ ਪਿਆਰਾ ਲੱਗਣਾ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ। ਜਿਨ੍ਹਾਂ ਨੇ ਜਾਂ ਫਿਰ ਕਰੀਮ ਬਾਟਮ ਤੇ ਆਪਾਂ ਇਹ ਮਲਟੀ ਵਰਕ ਵੀ ਕਰਾ ਸਕਦੇ ਹਾਂ ਜੀ ਨਾਲ, ਉਹ ਤੁਹਾਡੀ ਚੋਇਸ ਹੈ ਵੀ ਕਿਵੇਂ ਦੀ ਬਾਟਮ ਲੈਣੀ ਹੈ ਔਰ ਕਿੰਨੇ ਮੀਟਰ ਦੀ, ਤੁਸੀਂ ਜਿਵੇਂ ਦੀ ਮਰਜ਼ੀ ਤੁਸੀਂ ਕਹੋਗੇ ਉਵੇਂ ਦੀ ਬਾਟਮ ਲਗਾ ਦਾਂਗੇ ਨਾਲ। ਇਹ ਦੇਖੋ ਦੁਪੱਟਿਆਂ ਦੀ ਗ੍ਰੇਸ, ਟਾਈ ਐਂਡ ਡਾਈ ਦੁਪੱਟੇ ਕਰਾਏ ਹੋਏ ਆ ਆਪਾਂ ਨਾਲ, ਬਹੁਤ ਪਿਆਰੀ ਡਿਜ਼ਾਈਨਿੰਗ। 2500 ਪ੍ਰਾਈਸ ਹੈ ਜੀ ਇਹ ਸ਼ਰਟ ਦੁਪੱਟੇ ਮੈਂ ਤੁਹਾਨੂੰ ਚਾਰ ਦਿਖਾਏ ਆ 2500 ਪ੍ਰਾਈਸ ਦੇ ਨਾਲ ਟਿਸਟਾ ਬ੍ਰਾਂਡ ਦੇ।
ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.